ਭਾਰਤ ਵਿੱਚ ਅੱਜ iPhone 17 Series ਦੀ ਵਿਕਰੀ ਸ਼ੁਰੂ ਹੋ ਗਈ ਹੈ, ਤਾਂ ਐਪਲ ਫੋਨ ਚਲਾਉਣ ਵਾਲਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਵੇਖੀ ਜਾ ਰਹੀ ਹੈ। ਮੁੰਬਈ ਤੋਂ ਲੈ ਕੇ ਦਿੱਲੀ ਤੱਕ ਐਪਲ ਸਟੋਰਾਂ ਦੇ ਬਾਹਰ ਅੱਧੀ ਰਾਤ ਤੋਂ ਹੀ ਲੋਕ ਫੋਨ ਲੈਣ ਦੇ ਲਈ ਲਾਈਨਾਂ ਦੇ ਵਿੱਚ ਖੜੇ ਦਿਖਾਈ ਦਿੱਤੇ। ਮੁੰਬਈ ਦੇ BKC JIO centre ਸਥਿਤ ਐਪਲ ਸਟੋਰ ਦੇ ਬਾਹਰ ਲੋਕਾਂ ਦੀ ਭੀੜ ਇੰਨੀ ਵੱਧ ਗਈ ਕਿ ਇਸ ਦੌਰਾਨ ਕੁਝ ਲੋਕਾਂ ਵਿਚਕਾਰ ਵੀ ਧੱਕਾ ਮੁੱਕੀ ਹੋਈ, ਜਿਸ ਕਾਰਨ ਸੁਰੱਖਿਆ ਕਰਮਚਾਰੀਆਂ ਨੂੰ ਮੌਕੇ ਤੇ ਤੈਨਾਤ ਕਰਨਾ ਪਿਆ। iPhone 17 ਖਰੀਦਣ ਵਾਲੇ ਇੱਕ ਗਾਹਕ ਨੇ ਕਿਹਾ ਕਿ ਮੈਂ ਸਵੇਰ ਤੋਂ ਲਾਈਨ ਦੇ ਵਿੱਚ ਖੜਾ ਸੀ ਅਤੇ ਅੱਜ ਇਹ ਖਾਸ ਰੰਗ ਵਾਲਾ ਆਈਫੋਨ ਮਿਲਣ ਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਇੱਕ ਹੋਰ ਗਾਹਕ ਨੇ ਕਿਹਾ ਕਿ ਮੈਂ iPhone 17 Pro Max ਖਰੀਦਿਆ, ਇੱਕ 256 GB ਅਤੇ ਦੂਜਾ 1 TB model. ਮੈਂ ਰਾਤ 12 ਵਜੇ ਤੋਂ ਲਾਈਨ ਦੇ ਵਿੱਚ ਖੜਾ ਸੀ ਅਤੇ ਹੁਣ ਆਖਿਰਕਾਰ ਫੋਨ ਮਿਲ ਗਿਆ ਤੇ ਇਸ ਵਿੱਚ ਨਵੇਂ ਫੀਚਰ ਅਤੇ ਨਵਾਂ ਸੰਤਰੀ ਰੰਗ ਵੀ ਹੈ। ਕੀਮਤਾਂ ਦੀ ਜੇਕਰ ਗੱਲ ਕਰੀਏ ਤਾਂ ਇਹਨਾਂ ਦੀਆਂ ਕੀਮਤਾਂ ਸਟੋਰੇਜ ਸਮਰੱਥਾ ਦੇ ਆਧਾਰ ਤੇ ਵੱਖ-ਵੱਖ ਹੁੰਦੀਆਂ ਨੇ। iPhone 17 82,900 ਤੋਂ ਸ਼ੁਰੂ ਹੁੰਦਾ ਹੈ, ਜਦ ਕਿ ਸਭ ਤੋਂ ਮਹਿੰਗਾ ਵੇਰੀਐਂਟ iPhone 17 Pro Max 2 TB 2,29,900 ਦੇ ਵਿੱਚ ਉਪਲਬਧ ਹੋਵੇਗਾ। ਦੱਸਣਯੋਗ ਹੈ ਕਿ ਐਪਲ ਨੇ ਭਾਰਤ ਦੇ ਵਿੱਚ ਆਪਣਾ ਪਹਿਲਾ ਸਟੋਰ ਮੁੰਬਈ ਦੇ ਵਿੱਚ, ਦੂਸਰਾ ਦਿੱਲੀ ਵਿੱਚ, ਤੀਸਰਾ ਬੈਂਗਲੁਰੂ ਵਿੱਚ ਅਤੇ ਚੌਥਾ ਪੁਣੇ ਦੇ ਵਿੱਚ ਖੋਲ੍ਹਿਆ ਹੈ। ਬੈਂਗਲੁਰੂ ਅਤੇ ਪੁਣੇ ਦੇ ਸਟੋਰ ਇਸ ਮਹੀਨੇ ਦੀ 2 ਅਤੇ 4 ਤਰੀਕ ਨੂੰ ਖੋਲ੍ਹੇ ਗਏ ਨੇ। iPhone 17 Series ਦੇ ਫੋਨ ਇਹਨਾਂ ਸਾਰੇ ਸਟੋਰਾਂ ਤੇ ਵਿਕਰੀ ਦੇ ਲਈ ਉਪਲਬਧ ਕਰਵਾਏ ਗਏ ਨੇ।